ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰੇ ਪਿੰਡ ਵਾਸੀਆਂ ਨੂੰ ਜੀ। ਅੱਜ ਮੈਂ ਇੱਥੇ ਸਿਰਫ SHO ਨਹੀਂ, ਸਗੋਂ ਪੰਜਾਬ ਸਰਕਾਰ ਦਾ ਪ੍ਰਤੀਨਿਧੀ ਬਣ ਕੇ ਆਇਆ ਹਾਂ। ਇੱਕ ਅਜਿਹੀ ਸਰਕਾਰ ਜੋ ਪਹਿਲੀ ਵਾਰ ਹਕੀਕਤ ਵਿੱਚ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਜੀ ਅਤੇ ਪੂਰੀ ਪੰਜਾਬ ਸਰਕਾਰ ਨੇ ਸਾਫ਼ ਕਰ ਦਿੱਤਾ ਹੈ, ਹੁਣ ਨਸ਼ਾ ਮਾਫੀਆ ਜਾਂ ਤਸਕਰ ਪੰਜਾਬ ਦੀ ਜ਼ਮੀਨ ਤੇ ਬਖਸ਼ੇ ਨਹੀਂ ਜਾਣਗੇ। ਜਿੱਥੇ ਪਹਿਲਾਂ ਨਸ਼ਿਆਂ ਦੇ ਅੱਡਿਆਂ ਨੂੰ ਸਿਆਸੀ ਸਰਪ੍ਰਸਤੀ ਮਿਲਦੀ ਸੀ, ਅੱਜ ਉੱਥੇ ਬੁਲਡੋਜ਼ਰ ਚੱਲ ਰਹੇ ਹਨ। ਸਰਕਾਰ ਦਾ ਸੰਦੇਸ਼ ਬਿਲਕੁਲ ਸਾਫ਼ ਹੈ, ਜਾਂ ਤਾਂ ਨਸ਼ਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਪੁਲਿਸ ਨੂੰ ਹੁਣ ਫ੍ਰੀ ਹੈਂਡ ਦਿੱਤਾ ਗਿਆ ਹੈ, ਨਾ ਕੋਈ ਸਿਆਸੀ ਦਬਾਅ ਹੈ, ਨਾ ਕੋਈ ਰੁਕਾਵਟ। ਪਿੰਡਾਂ ਪਿੰਡਾਂ ਵਿੱਚ ਛਾਪਾਮਾਰੀ ਹੋ ਰਹੀ ਹੈ, ਤਸਕਰਾਂ ਦੀਆਂ ਜਾਇਦਾਦਾਂ ਜ਼ਬਤ ਹੋ ਰਹੀਆਂ ਹਨ ਅਤੇ ਜਿਨ੍ਹਾਂ ਤੇ FIR ਦਰਜ ਹੈ, ਜਾਂ ਤਾਂ ਉਹ ਜੇਲ੍ਹ ਵਿੱਚ ਹਨ ਜਾਂ ਫਰਾਰ ਹਨ। SHO, DSP, SSP ਅਤੇ CM ਦਫ਼ਤਰ ਤੱਕ, ਹਰ ਪੱਧਰ ਤੱਕ ਹੁਣ ਸਿਰਫ ਇੱਕੋ ਹੀ ਟੀਚਾ ਹੈ, ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ। ਪੰਜਾਬ ਪੁਲਿਸ ਹੁਣ ਡਰਾਉਣ ਵਾਲੀ ਨਹੀਂ, ਸਾਥ ਦੇਣ ਵਾਲੀ ਹੈ। ਜੇਕਰ ਕਿਸੇ ਦੇ ਘਰ ਵਿੱਚ ਕੋਈ ਨੌਜਵਾਨ ਨਸ਼ੇ ਦੀ ਲਪੇਟ ਵਿੱਚ ਹੈ, ਤਾਂ ਤੁਸੀਂ ਖੁਦ ਪੁਲਿਸ ਨੂੰ ਦੱਸੋ। ਇਲਾਜ ਅਤੇ ਸਹਾਇਤਾ ਦੋਵੇਂ ਉਪਲਬਧ ਹਨ। SHO ਦਫ਼ਤਰ ਸਿਰਫ ਹੁਣ ਕਾਨੂੰਨ ਦਾ ਦਫ਼ਤਰ ਨਹੀਂ, ਸਗੋਂ ਤੁਹਾਡੇ ਪਿੰਡ ਦੀ ਸੁਰੱਖਿਆ ਦੀ ਪਹਿਲੀ ਕੰਧ ਹੈ। ਪਰ ਇਹ ਲੜਾਈ ਸਿਰਫ ਪੁਲਿਸ ਦੀ ਨਹੀਂ, ਤੁਹਾਡੀ ਸਭ ਦੀ ਜ਼ਿੰਮੇਵਾਰੀ ਹੈ। ਜੇਕਰ ਤੁਹਾਡੇ ਪਿੰਡ ਵਿੱਚ ਕੋਈ ਨਸ਼ਾ ਕਰਦਾ ਹੈ ਜਾਂ ਕੋਈ ਬਾਹਰੋਂ ਆ ਕੇ ਨਸ਼ਾ ਵੇਚਦਾ ਹੈ, ਸਾਨੂੰ ਤੁਰੰਤ ਦੱਸੋ, ਕਾਰਵਾਈ ਕੀਤੀ ਜਾਵੇਗੀ। ਹੁਣ ਤਸਕਰਾਂ ਤੋਂ ਡਰਨ ਦੀ ਲੋੜ ਨਹੀਂ, ਤੁਹਾਡੀ ਜਾਣਕਾਰੀ ਗੁਪਤ ਰੱਖੀ ਜਾਵੇਗੀ। ਜੇਕਰ ਤੁਹਾਡੇ ਪਿੰਡ ਵਿੱਚ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਹੈ, ਉਸ ਦੀ ਜ਼ਮਾਨਤ ਨਾ ਦਿਓ, ਨਾ ਹੀ ਕਿਸੇ ਹੋਰ ਨੂੰ ਜ਼ਮਾਨਤ ਦੇਣ ਦਿਓ। ਚਲੋ ਮਿਲ ਕੇ ਪੰਜਾਬ ਨੂੰ ਫਿਰ ਉਸ ਦੌਰ ਵਿੱਚ ਲੈ ਚੱਲੀਏ, ਜਿੱਥੇ ਨੌਜਵਾਨਾਂ ਦੇ ਹੱਥ ਵਿੱਚ ਕਿਤਾਬਾਂ ਹੋਣ, ਨਾ ਕਿ ਸਰਿੰਜਾਂ। ਧੰਨਵਾਦ।